ਬਾਬਾ ਜੀ, ਕੋਈ ਕਹਿਣਾ ਜੀ? ਹਾਈ ਫਤਿਹ ਜੀ। ਬਾਬਾ ਜੀ, ਕੋਈ ਅਫਸੋਸ ਤਾਂ ਨਹੀਂ ਤੁਹਾਨੂੰ? ਕਿਸ ਚੀਜ਼ ਦਾ ਅਫਸੋਸ ਤਾਂ ਨਹੀਂ ਹੈ ਬਾਬਾ ਜੀ?
ਮਾਰਿਆ ਕਿਉਂ ਜੀ ਕੁਝ?
ਬਾਬਾ ਜੀ।
ShivSenaLeader ਤੇ ਹਮਲਾ ਕਰਨ ਵਾਲੇ ਨਿਹੰਗ ਸਿੰਘਾਂ ਨੂੰ ਪੁਲਿਸ ਨੇ ਅਦਾਲਤ ਦੇ ਵਿੱਚ ਕੀਤਾ ਪੇਸ਼, ਪੁਲਿਸ ਨੂੰ ਮਿਲਿਆ 3 ਦਿਨ ਦਾ ਰਿਮਾਂਡ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਸਕੂਟਰੀ ਤੇ ਜਾ ਰਹੇ ਇੱਕ ਸ਼ਿਵ ਸੈਨਾ ਦੇ ਵੱਡੇ ਲੀਡਰ ਤੇ ਸੰਦੀਪ ਥਾਪੜ ਤੇ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ ਸੀ, ਉਸ ਨੂੰ ਬੁਰੀ ਤਰ੍ਹਾਂ ਵੜ ਦਿੱਤਾ ਸੀ ਤੇ ਜਿਸ ਤੋਂ ਬਾਅਦ ਪੁਲਿਸ ਨੇ ਕੁਝ ਹੀ ਘੰਟਿਆਂ ਬਾਅਦ ਉਹਨਾਂ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀ ਤੇ ਅੱਜ ਉਹਨਾਂ ਨਿਹੰਗ ਸਿੰਘਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜਿੱਥੇ ਉਹਨਾਂ ਦਾ 3 ਦਿਨ ਦਾ ਰਿਮਾਂਡ ਮਿਲਿਆ ਹੈ ਤੇ ਉਹਨਾਂ ਦੇ ਕੋਲ ਪੁੱਛਗਿੱਛ ਕੀਤੀ ਜਾਵੇਗੀ ਹੋਰ ਕਿ ਇਹਨਾਂ ਨੇ ਇਹ ਸਾਰਾ ਪਲਾਨ ਕਿਵੇਂ ਬਣਾਇਆ ਸੀ ਤੇ ਹੋਰ ਇਹਨਾਂ ਦੇ ਨਾਲ ਨਾਲ ਕੌਣ ਸਾਥੀ ਸੀ ਤੇ ਪੁੱਛਗਿੱਛ ਦੇ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਹਮਲਾ ਹੋਇਆ ਸੀ ਸ਼ਿਵ ਸੈਨਾ ਨੇਤਾ ਦੇ ਉੱਤੇ, ਅੱਜ ਪੇਸ਼ ਕੀਤਾ ਗਿਆ ਵਾ ਅਕਿਊਜ਼ ਨੂੰ ਤੇ ਕੀ?
ਅੱਜ ਰਿਮਾਂਡ ਜੋ ਅਦਾਲਤ ਸ਼੍ਰੀ ਸੁਪ੍ਰੀਤ ਕੌਰ ਮੈਡਮ ਦੀ ਰਿਪੋਰਟ ਜਿਹਨਾਂ ਨੂੰ ਪੇਸ਼ ਕੀਤਾ ਅੱਜ ਤੇ ਉਸ ਤੋਂ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਇਹਨੂੰ।
ਸਰ, ਕਿੰਨੇ ਲੋਕਾਂ ਨੂੰ ਪੇਸ਼ ਕੀਤਾ?
ਦੋ ਲੋਕਾਂ ਨੂੰ।
ਤੇ ਕੀ ਬਹਿਸ ਹੋਈ ਹੈ ਅੰਦਰ? ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
3 ਦਿਨ, ਅਸੀਂ 5 ਦਿਨ ਦਾ ਮੰਗਿਆ ਸੀ, 3 ਦਿਨ ਦਾ ਮਾਨਯੋਗ ਅਦਾਲਤ ਨੂੰ ਮਿਲਿਆ।
ਸਰ, ਇਹਨਾਂ ਨੇ ਦੱਸਿਆ ਕਿ ਕਿਉਂ ਇਹਨਾਂ ਨੇ ਹਮਲਾ ਕੀਤਾ?
ਉਹ ਇਨਵੈਸਟੀਗੇਸ਼ਨ ਜਾਰੀ ਹੈ ਸਰ।
ਕੁਝ ਬਹਿਸ ਦੱਸ ਗੱਲਬਾਤ?
ਨਹੀਂ, ਹਲੇ ਚੱਲਦੀ ਵੀ ਇਨਵੈਸਟੀਗੇਸ਼ਨ।
ਸਰ, ਕੁਝ ਹੋਰ ਵੀ ਬੰਦੇ ਦੱਸੇ ਜਾ ਰਹੇ ਇਹਨਾਂ ਦੇ ਨਾਲ, ਦੋ ਅਰੈਸਟ ਹੋਏ ਆ ਤੇ ਬਾਕੀ ਹੋਰ ਵੀ ਇੱਕ ਰਹਿੰਦਾ।
ਇੱਕ ਰਹਿੰਦਾ ਜੀ ਅਰੈਸਟ ਤਿੰਨ ਸੀਗੇ ਜੀ।
ਕਿੰਨੇ ਟੋਟਲ ਕਿੰਨੇ ਬੰਦੇ? ਤਿੰਨ ਸੀ।
ਹਾਂਜੀ।
ਬਰਾਮਦੀ
ਸਰ, ਬਰਾਮਦਗੀ ਇਹਨਾਂ ਐਕਟਿਵਾ ਵਗੈਰਾ ਬਰਾਮਦ ਹੋ ਗਈ ਜੀ?
ਹਲੇ ਕਰਨੀ ਆ ਬਰਾਮਦਗੀ, ਹੁਣ ਰਿਮਾਂਡ ਦੇ ਵਿੱਚ ਹਾਂਜੀ, ਐਕਟਿਵਾ ਮਿਲ ਗਈ ਸੀ ਕੱਲ੍ਹ।